Hello, welcome my channel. Sat Sri ਅਕਾਲ। ਮੈਂ ਇੱਕ ਮੇਜ਼ ਪੋਸ਼ ਬਣਾਇਆ ਹੈਗਾ, ਦੇਖੋ ਬਹੁਤ ਪਿਆਰਾ ਲੱਗਦਾ ਹੈਗਾ। ਪਸਮ ਬਚਦੀ ਪਈ ਸੀ ਮੇਰੇ ਕੋਲ, ਮੈਂ ਕਿਹਾ ਚੱਲ ਆਹ ਬਣਾ ਲੈਂਦੀ ਹਾਂ, ਨਾਲੇ ਪਸਮ ਲੇਖੇ ਲੱਗ ਜੂ, ਨਾਲੇ ਬਹੁਤ ਸੋਹਣਾ ਲੱਗਦਾ। ਦੇਖੋ, ਜੇ ਪਸੰਦ ਆਇਆ ਸਭ ਨੂੰ, ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੋਹਣਾ ਲੱਗਿਆ। ਇਹਦੀ ਪੂਰੀ ਫੁੱਲ ਵੀਡੀਓ ਮੈਂ ਬਣਾਉਣ ਦੀ ਵਿਧੀ ਉਦੋਂ ਅਗਲੀ ਵੀਡੀਓ 'ਚ ਪਾਉਂਗੀ। ਦੇਖੋ, ਬਹੁਤ ਸੋਹਣਾ ਲੱਗਦਾ। ਕੋਈ ਖਾਸ ਜ਼ਿਆਦਾ ਉੱਨ ਵੀ ਨਹੀਂ ਲੱਗੀ ਇਹਨੂੰ, ਠੀਕ ਜਿਹੀ ਹੈਗੀ। ਲੜੀਆਂ ਤਾਂ ਬਣ ਜਾਂਦੀਆਂ ਛੇਤੀ ਹੋਈ ਆ, ਜਾਲ ਪਾਉਣ ਤੇ ਟਾਈਮ ਲੱਗਿਆ ਹੈਗਾ। ਦੇਖੋ, ਮੇਜ਼ ਤੋਂ ਇੰਨਾ ਇੰਨਾ ਥੱਲੇ ਲਮਕਦਾ ਇੰਨਾ। ਬਹੁਤ ਪਿਆਰਾ ਡਿਜ਼ਾਈਨ। Welcome.